ਮੀਟਿੰਗ ਦੇ ਵਿੱਚ ਕੀ ਆਸ ਹੈ ਕਿ ਤੁਹਾਡਾ ਪੱਖ ਸੁਣਿਆ ਜਾਣਾ ਜਾਂ ਕੋਈ ਤੋਹਫਾ ਸਰਕਾਰ ਦੇ ਸਕਦੀ ਹੈ?
ਦੇਖੋ, ਪਹਿਲੀ ਗੱਲ ਤਾਂ ਜਿਹੜੀ ਅੱਜ ਦੀ ਮੀਟਿੰਗ ਹੈ, ਇਹ ਡੱਲੇਵਾਲ ਸਾਹਿਬ ਨੇ ਬੜੀ ਤਪੱਸਿਆ ਕੀਤੀ ਹੈ। ਅੱਜ 81 ਦਿਨ ਹੋ ਗਏ ਨੇ ਮਰਨ ਵਰਤ ਬੈਠੇ। ਇੰਨੀ ਤਪੱਸਿਆ ਦੇ ਬਾਅਦ ਜਿਹੜਾ ਵਿੱਚ ਗੈਪ ਰਿਹਾ, ਚਾਰ ਗੇੜ ਦੀਆਂ ਪਹਿਲਾਂ ਮੀਟਿੰਗਾਂ ਮਿਲੀਆਂ, ਤਾਂ ਅੱਜ ਪੰਜਵੇਂ ਗੇੜ ਦੀ ਮੀਟਿੰਗ ਹੈ।
ਇਹ ਨਹੀਂ, ਮਾਈਕ ਨੀਚੇ।
ਇਕੱਲੇ ਸਾਨੂੰ ਨਹੀਂ, ਅੱਜ ਪੂਰੇ ਭਾਰਤ ਦੇ ਕਿਸਾਨਾਂ ਨੂੰ ਇਸ ਮੀਟਿੰਗ ਦੀ ਪੂਰੀਆਂ ਨਜ਼ਰਾਂ ਬਣਾਈਆਂ ਹੋਈਆਂ ਨੇ ਕਿ ਕੀ ਬਣਦਾ ਹੈ। ਤਾਂ ਮੈਨੂੰ ਲੱਗਦਾ ਵੀ ਖਾਸ ਕਰਕੇ ਅਸੀਂ ਜਿਹੜੀ ਇੰਨੀ ਤਕਲੀਫ ਦੇ ਵਿੱਚ 81 ਦਿਨਾਂ ਦੇ ਬਾਵਜੂਦ ਡੱਲੇਵਾਲ ਸਾਹਿਬ ਨੇ ਮੀਟਿੰਗ ਦੇ ਵਿੱਚ ਜਾਣ ਦਾ ਪ੍ਰਣ ਕੀਤਾ ਵੀ ਮੈਂ ਹਰ ਹਾਲਤ ਜਾਊਂਗਾ। ਹਮੇਸ਼ਾ ਇਹ ਸਵਾਲ ਉੱਠਦਾ ਹੁੰਦਾ ਕਿਸਾਨ ਆਗੂਆਂ ਤੇ ਬਈ ਇਹ ਲੜ ਤਾਂ ਰਹਿੰਦੇ ਨੇ, ਸੜਕਾਂ ਰੋਕ ਲੈਂਦੇ ਨੇ, ਪਰ ਜਦੋਂ ਟੇਬਲ ਤੇ ਜਾਣਾ ਹੁੰਦਾ ਆਪਦਾ ਪੱਖ ਨਹੀਂ ਰੱਖਦੇ। ਤਾਂ ਉਹ ਸਾਰੀਆਂ ਸਥਿਤੀਆਂ ਨੂੰ ਦੇਖਦੇ ਭਾਫਦੇ ਹੋਏ ਡੱਲੇਵਾਲ ਸਾਹਿਬ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਆਏ ਆ, ਲਗਭਗ 4 ਘੰਟੇ ਹੋ ਗਏ ਅਸੀਂ ਖਨੌਰੀ ਤੋਂ ਤੁਰਿਆਂ ਨੂੰ।